ਚਲਾਕੀ ਨਾਲ ਤੁਸੀਂ ਦੌਲਤ ਜਿੱਤ ਸਕਦੇ ਹੋ, ਪਰ ਇੱਜ਼ਤ ਸਿਰਫ਼ ਸੱਚਾਈ ਨਾਲ ਮਿਲਦੀ ਹੈ। ਚਲਾਕੀ ਥੋੜ੍ਹੇ ਸਮੇਂ ਲਈ ਹੈ, ਪਰ ਨੇਕੀ ਹਮੇਸ਼ਾ ਲਈ। ਸਿਆਣਾ ਉਹ ਨਹੀਂ ਜੋ ਚਲਾਕੀ ਕਰੇ, ਸਿਆਣਾ ਉਹ ਹੈ ਜੋ ਸੱਚਾਈ ਨਾਲ ਖੁਸ਼ੀ ਲੱਭੇ। ਚਲਾਕ ਉਹ ਨਹੀਂ ਜੋ ਹੋਰਾਂ ਨੂੰ ਧੋਖਾ ਦੇਵੇ, ਚਲਾਕ ਉਹ ਹੈ ਜੋ ਹਰ ਹਾਲਤ ਵਿੱਚ ਸੱਚਾ ਰਹੇ। ਜ਼ਿੰਦਗੀ ਵਿੱਚ ਚਲਾਕ ਬਣੋ, ਪਰ ਇਮਾਨਦਾਰੀ ਨਾਲ। ਚਲਾਕੀ ਉਹੀ ਸੱਚੀ ਹੁੰਦੀ ਹੈ ਜਦੋਂ ਦਿਲ ਸਾਫ਼ ਹੋਵੇ। ਸਿਆਣਾ ਉਹ ਨਹੀਂ ਜੋ ਗੱਲਾਂ ਵਧੀਆ ਕਰੇ, ਸਿਆਣਾ ਉਹ ਹੈ ਜੋ ਸਮੇਂ 'ਤੇ ਸਹੀ ਕੰਮ ਕਰੇ। ਦੁਨੀਆ ਚਲਾਕਾਂ ਦੀ ਹੈ, ਪਰ ਸੱਚੇ ਲੋਕ ਹੀ ਰੱਬ ਦੇ ਨੇੜੇ ਹੁੰਦੇ ਹਨ। ਚਲਾਕ ਬਣਨਾ ਗਲਤ ਨਹੀਂ, ਪਰ ਚਲਾਕੀ ਨਾਲ ਕਿਸੇ ਦਾ ਦਿਲ ਨਾ ਦੁਖਾਓ। ਕਦੇ-ਕਦੇ ਚਲਾਕੀ ਵੀ ਅਕਲ ਦੀ ਨਿਸ਼ਾਨੀ ਹੁੰਦੀ ਹੈ। ਚਲਾਕ ਬੰਦਾ ਹਰ ਹਾਲਤ ਵਿੱਚ ਰਾਹ ਲੱਭ ਲੈਂਦਾ ਹੈ। ਚਲਾਕੀ ਨਾਲ ਨਹੀਂ, ਦਿਲ ਨਾਲ ਜਿੱਤੋ। ਚਲਾਕ ਉਹ ਨਹੀਂ ਜੋ ਹੋਰਾਂ ਨੂੰ ਮੂਰਖ ਬਣਾ ਲਏ, ਚਲਾਕ ਉਹ ਹੈ ਜੋ ਆਪਣੇ ਆਪ ਨੂੰ ਸਮਝ ਲਏ। ਚਲਾਕੀ ਨਾਲ ਜੀਵਨ ਜਿੱਤਿਆ ਜਾਂਦਾ ਹੈ, ਪਰ ਸੱਚਾਈ ਨਾਲ ਇੱਜ਼ਤ ਮਿਲਦੀ ਹੈ। ਹਰ ਚਲਾਕ ਬੰਦੇ ਨੂੰ ਕਦੇ ਨਾ ਕਦੇ ਸਮਝਦਾਰ ਬੰਦਾ ਮਿਲ ਹੀ ਜਾਂਦਾ ਹੈ। ਚਲਾਕੀ ਕਰਨੀ ਆਉਣੀ ਚੰਗੀ ਗੱਲ ਹੈ, ਪਰ ਠੱਗੀ ਮਾਰਨੀ ਪਾਪ ਹੈ। ਸਿਆਣਪ ਤੇ ਚਲਾਕੀ ਵਿੱਚ ਬਹੁਤ ਫਰਕ ਹੈ। ਸਿਆਣਾ ਦਿਲ ਨਾਲ ਸੋਚਦਾ ਹੈ, ਚਲਾਕ ਦਿਮਾਗ ਨਾਲ। ਜ਼ਰੂਰਤ ਤੋਂ ਵੱਧ ਚਲਾਕੀ ਕਈ ਵਾਰ ਆਪਣੀ ਹੀ ਹਾਰ ਬਣ ਜਾਂਦੀ ਹੈ। ਚਲਾਕੀ ਨਾਲ ਨਹੀਂ, ਇਮਾਨਦਾਰੀ ਨਾਲ ਜਿੱਤੋ, ਕਿਉਂਕਿ ਸੱਚ ਦਾ ਕੋਈ ਮੁਕਾਬਲਾ ਨਹੀਂ। ਚਲਾਕ ਬੰਦਾ ਸਿਰਫ਼ ਥੋੜ੍ਹੇ ਸਮੇਂ ਲਈ ਚਮਕਦਾ ਹੈ, ਪਰ ਸੱਚਾ ਬੰਦਾ ਹਮੇਸ਼ਾ ਚਮਕਦਾ ਹੈ। ਜਿਹੜਾ ਬੰਦਾ ਹੋਰਾਂ ਲਈ ਖੱਡ ਪੁੱਟਦਾ ਹੈ, ਚਲਾਕੀ ਦੇ ਨਸ਼ੇ 'ਚ ਖੁਦ ਉਸ ਵਿੱਚ ਡਿੱਗ ਜਾਂਦਾ ਹੈ। ਚਲ ਜ਼ਿੰਦਗੀ ਚਲਾਕੀ ਨਾਲ ਨਹੀਂ, ਸੱਚਾਈ ਨਾਲ ਸੁੰਦਰ ਬਣਦੀ ਹੈ। ਚਲਾਕੀ ਨਾਲ ਨਹੀਂ, ਸੱਚਾਈ ਨਾਲ ਜਿੱਤ ਮਿਲਦੀ ਹੈ। ਚਲਾਕ ਇਨਸਾਨ ਥੋੜ੍ਹੇ ਸਮੇਂ ਲਈ ਚਮਕਦਾ ਹੈ, ਪਰ ਸੱਚਾ ਇਨਸਾਨ ਸਦਾ ਯਾਦ ਰਹਿੰਦਾ ਹੈ। ਚਲਾਕੀ ਦਿਮਾਗ ਦੀ ਹੁੰਦੀ ਹੈ, ਪਰ ਇਮਾਨਦਾਰੀ ਦਿਲ ਦੀ, ਤੇ ਦਿਲ ਹਮੇਸ਼ਾ ਵੱਡਾ ਹੁੰਦਾ ਹੈ। ਜਿਹੜਾ ਚਲਾਕੀ ਨਾਲ ਚੜ੍ਹਦਾ ਹੈ, ਉਹ ਇੱਕ ਦਿਨ ਸੱਚਾਈ ਨਾਲ ਡਿੱਗਦਾ ਹੈ। ਚਲਾਕ ਹੋਣਾ ਮਾੜੀ ਗੱਲ ਨਹੀਂ, ਪਰ ਚਲਾਕੀ ਨਾਲ ਕਿਸੇ ਦਾ ਦਿਲ ਦੁਖਾਉਣਾ ਸਭ ਤੋਂ ਵੱਡੀ ਗਲਤੀ ਹੈ। ਚਲਾਕ ਇਨਸਾਨ ਹੋਰਾਂ ਨੂੰ ਮੂਰਖ ਬਣਾਉਂਦਾ ਹੈ, ਪਰ ਅਖੀਰ ਅਖੀਰ 'ਚ ਆਪਣੇ ਆਪ ਨੂੰ ਖੋ ਬੈਠਦਾ ਹੈ। ਦਿਮਾਗ ਚਲਾਓ, ਪਰ ਨੀਅਤ ਸਾਫ਼ ਰੱਖੋ, ਤਾਂ ਹੀ ਜੀਵਨ ਵਿੱਚ ਕਾਮਯਾਬੀ ਮਿਲਦੀ ਹੈ।